ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚਿਆ ਪਿੰਡ ਮਾਹਣਾ। ਮਾਹਣਾ ਪਿੰਡ ਦੋਸਤੋ, ਮਾਹਣਾ ਮੱਲੀਆਂ ਪਿੰਡ ਬਿਲਕੁਲ ਲਾਗੇ ਲਾਗੇ ਆ। ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਕੋਈ ਦੋਸਤੋ ਪੰਦਰਾਂ ਸਤਾਰਾਂ ਕੁ ਕਿਲੋਮੀਟਰ ਦੀ ਦੂਰੀ ਆ ਸ਼੍ਰੀ ਤਰਨਤਾਰਨ ਸਾਹਿਬ ਤੋਂ ਪਿੰਡ ਮਾਹਣੇ ਮੱਲੀਆਂ ਦੀ। ਸੁਰ ਸਿੰਘ ਪਿੰਡ ਬਿਲਕੁਲ ਲਾਗੇ ਆ। ਭੁੱਚਰ, ਬਿਧੀ ਚੰਦ ਛੀਨਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਤੇ ਵੀਰ ਸ਼ੇਰੇ ਦੇ ਕੋਲ ਆਇਆ ਦੋਸਤੋ। ਅੱਜ ਟੋਟਲ ਤਿੰਨ ਨਗ ਵਿਕਾਊ ਆ ਵੀਰ ਸ਼ੇਰੇ ਦੇ ਕੋਲ। ਪਸ਼ੂ ਵੈਸੇ ਦੋਸਤੋ ਸਾਰੇ ਸੋਏ ਸਵਾਏ ਆ, ਹੁਣ ਦੁੱਧ ਤੇ ਚੱਲ ਰਹੇ ਆ, ਠੀਕ ਆ ਜੀ। ਸੋ ਤਿੰਨੇ ਨਗਾਂ ਦੀ ਤੁਹਾਨੂੰ ਡਿਟੇਲ ਮਿਲੂਗੀ ਤੇ ਵਹਿੜਾਂ ਹੀ ਆ ਤਿੰਨੇ, ਠੀਕ ਆ। ਇੱਕ ਵੱਡੀ ਵਹਿੜ ਤੁਹਾਨੂੰ ਦਿਖਾ ਦਾਂਗੇ ਆਪਾਂ, ਇਹਦੇ ਥੱਲੇ ਵੀ ਹੁਣ ਕੋਈ ਚੰਗਾ ਦੁੱਧ ਚੱਲ ਰਿਹਾ, ਠੀਕ ਆ ਜੀ। ਸੋ ਮੌਕੇ ਤੇ ਕਿੰਨਾ ਦੁੱਧ ਹਾਜ਼ਰ ਆ ਤੇ ਕੀ ਮਿਲਕ ਕਪੈਸਿਟੀ ਰਹਿਣ ਵਾਲੀ ਆ, ਉਹ ਪੂਰੀ ਗੱਲਬਾਤ, ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਖਾਸ ਵਿਜ਼ਿਟ ਪਿੰਡ ਮਾਹਣੇ ਮੱਲੀਆਂ ਤੁਸੀਂ ਕਰਨੀ ਆ। ਅੱਜ ਤਰੀਕ ਦੋਸਤੋ ਇੱਕੀ ਸਤੰਬਰ। ਆਓ ਕਰਦੇ ਆ ਗੱਲਬਾਤ ਵੀਰ ਸ਼ੇਰੇ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਵਧੀਆ ਵਧੀਆ ਭਾਜੀ, ਠੀਕ ਠਾਕ ਜੀ?
ਵਧੀਆ ਵਧੀਆ ਸੰਧੂ ਸਾਹਿਬ।
ਠੀਕ ਆ। ਅੱਛਾ ਸ਼ੇਰੇ ਵੀਰ, ਨਗ ਅੱਜ ਆਪਣੇ ਕੋਲ ਟੋਟਲ ਤਿੰਨ ਵਿਕਾਊ ਆ।
ਹਾਂਜੀ ਸੰਧੂ ਸਾਹਿਬ, ਤਿੰਨ ਹੀ ਵਿਕਾਊ ਜੀ।
ਠੀਕ ਹੈ ਭਰਾ। ਤੇ
ਇੱਕ ਵੱਡੀ ਗਾਂ ਸੰਧੂ ਸਾਹਿਬ ਵੀਹ ਕਿਲੋ ਦੁੱਧ ਆ, ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਆ ਜਰਸੀ ਵਹਿੜ ਥੱਲੇ, ਉਹਦੇ ਥੱਲੇ ਉਹ ਸ਼ਾਹੀ ਹਾਲ ਜੀ ਕ੍ਰੋਸ ਜੀ ਆ, ਉਹਦੇ ਥੱਲੇ ਪੰਦਰਾਂ ਕਿਲੋ ਆ।
ਹਾਂਜੀ, ਠੀਕ ਹੈ, ਠੀਕ ਆ। ਮਤਲਬ ਸੋਏ ਸਵਾਏ ਪਸ਼ੂ ਆਪਣੇ ਕੋਲ।
ਹਾਂਜੀ, ਸੂਏ ਸਵਾਏ ਪਸ਼ੂ ਸੰਧੂ ਸਾਹਿਬ ਸਾਰੇ।
ਠੀਕ ਆ। ਤੇ ਸੋਇਆਂ ਨੂੰ ਵੀ ਲੱਗਦਾ ਦਿਨ ਹੁਣ ਦੁੱਧ ਤੇ ਤਕਰੀਬਨ ਚੱਲਣ ਡਿਆ ਸਾਰੇ।
ਹਾਂਜੀ ਹਾਂਜੀ ਹਾਂਜੀ, ਦੁੱਧ ਤੇ ਚੱਲਣ ਹੀ ਡਏ ਆ। ਗਾਂ ਚੌਂਕ ਦਿਨਾਂ ਦੀ ਸੂਈ ਆ ਜਰਸੀ, ਇਹਨੂੰ ਦਸ ਦਿਨ ਹੋ ਗਏ ਸੂਈ ਨੂੰ, ਉਹਨੂੰ ਵੀ ਦਸ ਪੰਦਰਾਂ ਪੰਦਰਾਂ ਕੁ ਦਿਨ ਉਹਨੂੰ ਹੋ ਗਏ, ਪਰਲੀ ਨੂੰ ਜਿਹੜੀ ਪਰਲੇ ਐਂਡਰ ਤੇ ਵੱਜੀ ਆ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਕੱਲੇ ਕੱਲੇ ਨਗ ਦੀ ਡਿਟੇਲ ਤੁਹਾਨੂੰ ਮਿਲੀ ਜਾਊਗੀ, ਠੀਕ ਆ ਜੀ।
ਹਾਂ
ਸੋ ਆਪਾਂ ਸਟਾਰਟਿੰਗ ਜਿਹੜੀ ਇੱਕ ਸ਼ੁਰੂਆਤ ਇਸ ਵੱਡੀ ਵੈੜ ਤੋਂ ਕਰ ਲੈਂਦੇ ਆ। ਸੋ ਵੱਡੇ ਕੱਦ ਕਾਠ ਦੇ ਵਿੱਚ ਵੈੜ ਆ ਤੇ ਕ੍ਰੋਸ ਅੰਗ ਦੇ ਵਿੱਚ ਆ।
ਹਾਂਜੀ ਹਾਂਜੀ।
ਤੇ ਸ਼ੇਰ, ਇਹਦੇ ਦਿਨ ਕਿੰਨੇ ਦੱਸੇ ਸੀ ਸੂਈ ਨੂੰ?
ਅੱਜ ਸੰਧੂ ਸਾਹਿਬ ਨੂੰ ਦਸ ਦਿਨ ਹੋ ਗਏ ਆ।
ਦਸ ਕੁ ਦਿਨ।
ਹਾਂਜੀ ਹਾਂਜੀ।
ਤੇ ਮਗਰ ਬੱਚਾ ਦੇ ਕੀ ਸੀਗਾ?
ਇਹਦੇ ਮਗਰ ਬੱਚਾ ਸੰਧੂ ਸਾਹਿਬ, ਬਾਕੀ ਠੰਡੀ ਧੀਰੀ ਆ, ਸੂਆ ਦੂਜਾ ਸੰਧੂ ਸਾਹਿਬ।
ਬੱਚਾ ਸੂਆ। ਲਓ ਜੀ, ਸੋ ਹੈ ਦੋਸਤੋ ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ ਜੀ।
ਹਾਂਜੀ ਹਾਂਜੀ, ਠੰਡੀ ਧੀਰੀ ਬੜੀ ਆ। ਹਾਂ ਹਾਂਜੀ ਹਾਂਜੀ।
ਤੇ ਦੁੱਧ ਇਸ ਵਕਤ ਕਿੰਨਾ ਕੁ ਚਵਾ ਰਹੀ ਹੈ ਜੀ?
ਸੰਧੂ ਸਾਹਿਬ ਇਹ ਥੱਲੇ ਵੀਹ ਕਿਲੋ ਦੁੱਧ ਹੋਊਗਾ।
ਵੀਹ ਕਿਲੋ।
ਹਾਂਜੀ ਹਾਂਜੀ
ਲਓ ਜੀ, ਵੀਹ ਕਿਲੋ ਦੁੱਧ ਇਸ ਵੈੜ ਦੇ ਥੱਲੇ ਦੋਸਤੋ ਹਾਜ਼ਰ ਆ। ਤੇ ਸ਼ੇਰੇ ਜਿਹੜਾ ਬਿਲਕੁਲ ਨੈਟ ਆਪਾਂ ਚਵਾ ਦੇਣਾ ਵੀਰੇ।
ਹਾਂਜੀ ਹਾਂਜੀ। ਉੱਨੀ ਕਿਲੋ ਹੋਊਗਾ ਨੈਟ ਲੀਟਰ ਵਾਲਾ ਜਿਹੜਾ ਠੰਡਾ ਕਰਕੇ, ਜਿਹੜਾ ਝੱਗ ਝੁੱਗ ਵਾਲਾ ਤੇ ਭਾਵੇਂ ਬਾਈ ਵੀ ਹੋ ਜੇ, ਉਹ ਤੇ ਵੱਖਰੀ ਗੱਲ ਆ।
ਅੱਛਾ ਜੀ, ਤੇ ਠੰਡਾ ਕਰਕੇ ਆਪਣਾ ਬਿਲਕੁਲ ਜਿਹੜਾ ਤੋਲਵਾ ਵੀ ਕੋਈ ਵੀਰ ਤੋਲ ਲੇ ਤੇ ਉੱਨੀ ਕੁ ਹੈਗਾ,
ਤੋਲਵਾ ਵੀ ਤੋਲ ਵੀ ਕੰਡਾ ਵੀ ਲੈਵੇ ਭਾਵੇਂ ਆਪਣਾ ਨਾਲ, ਉੱਨੀ ਕਿਲੋ ਦੁੱਧ ਹੋਊਗਾ।
ਉੱਨੀ ਕਿਲੋ।
ਹਾਂਜੀ, ਮੈਲਾ ਮਾਰਨ ਦੀ ਜੋ ਬੜਾ ਜ਼ਿਆਦਾ ਜੀ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਉੱਨੀ ਕਿਲੋ ਦੁੱਧ ਇਹਦੇ ਥੱਲੇ ਅੱਜ ਹਾਜ਼ਰ ਆ। ਸੋ ਬਿਲਕੁਲ ਜਿਹੜਾ ਕਰੈਕਟ ਤੇ ਐਗਜ਼ੈਕਟ ਜਿਹੜਾ ਕਿਸੇ ਵੀਰ ਨੇ ਇੱਥੇ ਆ ਕੇ ਚੋਕ ਲੈਣਾ, ਦੋ ਡੰਗ ਨਹੀਂ ਤਿੰਨ ਟਾਈਮ ਚੋ ਕੇ ਜਿਹਨੇ ਤਸੱਲੀ ਕਰਨੀ ਆ, ਠੀਕ ਆ। ਸੋ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ, ਚੋਣ ਚਣ ਪੋਲੀ ਤੇ ਵਧੀਆ ਬਣਾ ਭਰੂ ਦੀ।
ਹਾਂਜੀ। ਪੋਲੀ ਮੈਂ ਕੋਈ ਸੰਧੂ ਭੂਰ ਛੱਟਾ ਨਹੀਂ, ਕੋਈ ਕੋਈ ਚੋਣ ਚ ਕੋਈ ਖਰਾਬੀ ਨਹੀਂ, ਬਿਨਾਂ ਵੰਗੇ ਤੋਂ ਹੀ ਚੋਣੀ ਆ।
ਲਓ ਜੀ, ਕਿਸੇ ਰਕਮ ਦਾ ਦੋਸਤੋ ਭੂਰ ਨਹੀਂ, ਕੋਈ ਛਿੱਟਾ ਨਹੀਂ, ਬਿਨਾਂ ਵੰਗੇ ਬਿਨਾਂ ਰੱਸੀ ਨਿਆਣਾ ਪਾਏ ਤੁਸੀਂ ਚਵਾਈ ਕਰ ਸਕਦੇ ਜੀ।
ਹਾਂ ਹਾਂਜੀ
ਸੋ ਉੱਨੀ ਵੀਹ ਉੱਨੀ ਵੀਹ ਕਿਲੋ ਮਿਲਕ ਕਪੈਸਿਟੀ ਇਹਦੇ ਥੱਲੇ ਹੁਣ ਹਾਜ਼ਰ ਆ, ਜਿਹੜੀ ਤੁਸੀਂ ਆਣ ਕੇ ਇੱਥੇ ਚਵਾਈ ਕਰ ਲੈਣੀ ਆ। ਮਗਰ ਵੱਛੀ ਸੀ ਨਾ ਇਹਦੇ ਮਗਰ ਵੱਛਾ ਸੀਗਾ।
ਹਾਂਜੀ। ਨਹੀਂ ਬੱਚਾ ਜੀ, ਬੱਚਾ। ਹਾਂਜੀ
ਸ਼ੇਰੇ ਇਹਨੂੰ ਇੱਕ ਵਾਰੀ ਖੋਲ ਕੇ ਆਪਾਂ ਮਾੜਾ ਤੋੜ ਕੇ ਦਿਖਾਈਏ ਵੀਰ। ਸੋ ਕੱਦ ਕਾਠ ਦੀ ਗੱਲ ਕਰੀਏ ਕਿਸਾਨ ਵੀਰੋ, ਢਾਂਚਾ ਵੱਡਾ ਹੈ ਇਸ ਵੈੜ ਦਾ, ਵੱਡੇ ਸਰੀਰਕ ਬਣਤਰ ਦੇ ਵਿੱਚ ਆ। ਇਧਰੋਂ ਆਪਾਂ ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾ ਦਿੰਦੇ ਆ, ਠੀਕ ਆ ਜੀ। ਸੋ ਫੇਸ ਕੁਆਲਿਟੀ ਵੀ ਚੰਗੀ ਆ, ਬਾਕੀ ਹੈ ਕੱਦ ਵਜਨ ਵਾਲੀ ਹੈ ਪੂਰੀ। ਹੁਣ ਮੌਕੇ ਤੇ ਜਿਹੜਾ ਉੱਨੀ ਵੀਹ ਕਿਲੋ ਦੁੱਧ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋਣਾ, ਠੀਕ ਆ।
ਆ ਜਾ।
ਸੋ ਚਵਾ ਪਸਮਾ ਦੀ ਤੁਹਾਨੂੰ ਤਸੱਲੀ ਦੇ ਦਿੱਤੀ ਆ ਵੀ ਚਵਾ ਪਸਮਾ ਇੱਕ ਨੰਬਰ ਆ, ਠੀਕ ਆ। ਵੀ ਸ਼ੇਰੇ ਗੱਲ ਐ ਵੀ ਕਿਸੇ ਨੇ ਮਤਲਬ ਭੈਣ ਨੇ ਚਵਾਈ ਕਰਨੀ, ਕੋਈ ਬੀਬੀ ਚਵਾਈ ਕਰਦੀ ਆ, ਤੇ ਠੰਡੀ ਧੀਰੀ ਹੈ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਕਰੇ ਕੋਈ ਨਾ, ਠੰਡੀ ਧੀਰੀ ਭਾਵੇਂ ਇਸ ਤਰ੍ਹਾਂ ਹੀ ਆਵੇ, ਹੱਥ ਲਾਈ ਜਾਓ, ਕੋਈ ਚੱਕਰ ਨਹੀਂ ਆਵੇ। ਇੱਧਰ ਵੇਖੋ, ਜਿੱਦਾਂ ਮਰਜ਼ੀ ਹੱਥ ਲਾਈ ਜਾਓ ਸੰਧੂ ਸਾਹਿਬ, ਕੋਈ ਚੱਕਰ ਨਹੀਂ।
ਲਓ ਜੀ,
ਬਾਕੀ ਆ ਵੇਖੋ ਮੈਲਾ ਮਾਰਨ ਦੀ ਸਾਰੀ ਮੈਲੇ ਨਾਲ ਲਿਬੜੀ ਪਈ ਮਗਰੋਂ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ,
ਤਾਂ ਦੋਸਤੋ ਮੈਲੇ ਮੂਲੇ ਤੋਂ ਜਿਹੜੀ ਸਟਾਰਟ ਹੋਈ ਹੈ, ਠੀਕ ਆ, ਮੈਲੇ ਤੋਂ ਚੱਲਣ ਤੋਂ ਬਾਅਦ ਦੀ ਜੇਕਰ ਗੱਲ ਕਰੀਏ, ਪਸ਼ੂ ਹੋਰ ਵੀ ਦੁੱਧੋਂ ਵੱਧ ਜਾਂਦਾ। ਬਾਕੀ ਦੁੱਧ ਅੱਗੇ ਚੰਗੀ ਸੇਵਾ ਤੇ ਡਿਪੈਂਡ ਆ, ਠੀਕ ਆ ਜੀ। ਹੁਣ ਜਿਹੜਾ ਕਿਸੇ ਵੀਰ ਨੇ ਚੋਕੇ ਲੈ ਜਾਣਾ, ਉਹ ਤੁਸੀਂ ਉੱਨੀ ਵੀਹ ਉੱਨੀ ਵੀਹ ਕਿਲੋ ਜਿਹੜੀ ਤਸੱਲੀ ਕਰਕੇ ਲੈ ਜਾਓਗੇ, ਠੀਕ ਆ। ਸੋ ਸੋਹਣੇ ਕੱਦ ਕਾਠ, ਸੋਹਣੇ ਢਾਂਚੇ ਦੇ ਵਿੱਚ ਦੋਸਤੋ ਇਹ ਵੈੜ ਅੱਜ ਵੀਰ ਸ਼ੇਰੇ ਦੇ ਕੋਲੇ ਵਿਕਾਊ ਆ। ਬਾਕੀ ਰੇਟ ਮੁੱਲ ਕੀ ਰਹਿਣ ਵਾਲਾ ਉਹ ਵੀ ਆਪਾਂ ਪੁੱਛ ਲੈਂਦੇ ਆ, ਜਿੱਥੋਂ ਕੁ ਤੱਕ ਦੋਸਤੋ ਹਾਂ ਨਾ ਜਿਹੜਾ ਯੈਸ ਨੋ ਹੋ ਜੇ ਬਿਲਕੁਲ। ਠੀਕ ਆ। ਸ਼ੇਰੇ ਕੀ ਡਿਮਾਂਡ ਵੀਰੇ ਕਰਦਾ ਇਹਦੀ?
ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਸਤਵੰਜਾ ਦੀ ਵੀ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ।
ਹਾਂਜੀ ਹਾਂਜੀ, ਕੁਸਾ ਕੁਸਾ ਕੱਢ ਕੇ ਕੋਈ ਨਹੀਂ ਸੰਧੂ ਸਾਹਿਬ, ਥੋੜਾ ਬਹੁਤਾ ਮਾਨ ਕਰ ਦਾਂਗੇ।
ਠੀਕ ਆ ਜੀ,
ਹਾਂਜੀ ਹਾਂਜੀ, ਬਾਕੀ ਇੰਨੇ ਦੀ ਗਾਂ ਨਹੀਂ ਆਉਂਦੀ ਉਸ ਤਰ੍ਹਾਂ ਵੀਹ ਕਿਲੋ ਵਾਲੀ ਸਤਵੰਜਾ ਹਜ਼ਾਰ ਦੀ।
ਹੂੰ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਦੋਸਤੋ ਸਤਵੰਜਾ ਹਜ਼ਾਰ ਦੀ ਇਹ ਤੁਹਾਨੂੰ ਗਾਂ ਮਿਲ ਜੂਗੀ, ਠੀਕ ਆ। ਵੀ ਹਾਂ ਨਾ ਹੀ ਇਹ ਵਿੱਚੋਂ ਥੋੜਾ ਬਹੁਤਾ ਮਾਨ ਤਾਂ ਆਏ ਗਏ ਤਾਂ ਹੋ ਜਾਊਗਾ ਮੌਕੇ ਤੇ ਥੋੜਾ ਬਹੁਤਾ ਛੋਟ ਛੱਪਾ।
ਹਾਂਜੀ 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 ਹਾਂਜੀ, ਬਾਕੀ ਠੰਡੀ ਧੀਰੀ।
ਸੋ ਸਤਵੰਜਾ ਹਜ਼ਾਰ ਲੈਣ ਦੇਣਾ, ਠੀਕ ਆ।
ਬਾਕੀ ਸੰਧੂ
ਹੈ ਪੂਰੀ ਵੱਡੀ ਆ, ਠੀਕ ਆ ਜੀ। ਸੋ ਜਿੱਦਾਂ ਮਰਜ਼ੀ ਬਹਿ ਕੇ ਥੱਲੇ ਚਵਾਈ ਕਰੀ ਚਲੋ, ਸੱਜੇ ਖੱਬੇ ਪਿੱਛੋਂ ਅੱਗੋਂ, ਠੀਕ
ਫਿਰ ਸੰਧੂ ਸਾਹਿਬ ਜਦੋਂ ਚੋਲੋਗੇ ਤੇ ਐ ਨੁੱਚੜ ਜਾਂਦੀ ਆ, ਹਵਾਨਾ ਨਹੀਂ ਰੱਖਦੀ ਮਾਸਾ ਵੀ, ਐ ਮਾਸਾ ਜਿੰਨਾ ਵੀ ਹਵਾਨਾ ਨਹੀਂ ਥੱਲੇ ਰੱਖਦੀ।
ਠੀਕ ਹੈ ਜੀ। ਲਓ ਵੀ ਐ ਨਿੰਬੂ ਵਾਂਗੂ ਨੁੱਚੜ ਜਾਂਦੀ ਹੈ ਕਿ।
ਹਾਂਜੀ ਹਾਂਜੀ, ਨਿੰਬੂ ਉਹਨੂੰ ਨੁੱਚੜ ਜਾਂਦੀ ਸੰਧੂ ਸਾਹਿਬ, ਨਿੰਬੂ ਉਹਨੂੰ।
ਲਓ ਜੀ, ਸੋ ਜਿਹੜੀ ਦੋਸਤੋ ਉਹ ਵੀ ਵਧੀਆ ਗੱਲ ਆ ਵੀ ਜਿਹੜਾ ਪਸ਼ੂ ਬਿਲਕੁਲ ਨੁਚੜ ਜਾਂਦਾ, ਦੁੱਧ ਵਾਲੇ ਪਾਸਿਓਂ ਵੀ ਉਹੀ ਚੰਗਾ ਮੰਨਿਆ ਜਾਂਦਾ, ਠੀਕ ਆ।
ਹਾਂਜੀ ਹਾਂਜੀ
ਤੇ ਉੱਨੀ ਵੀਹ ਕਿਲੋ ਤੇ ਚੱਲ ਰਹੀ ਆ, ਜ਼ਰੂਰ ਤੁਸੀਂ ਹੱਥ ਪਾ ਲਿਓ, ਠੀਕ ਆ। ਚੰਗੀ ਆ ਵੈੜ ਦੁੱਧ ਬਾਅਦ ਵਾਸਤੇ। ਇੱਕ ਸੈਕਿੰਡ ਨੰਬਰ ਤੇ ਸ਼ੇਰੇ ਆਪਣੇ ਕੋਲ ਜਰਸੀ ਆ ਗਈ।
ਹਾਂਜੀ, ਇਹ ਜਰਸੀ ਆ ਗਈ ਸੰਧੂ ਸਾਹਿਬ, ਪਿਓਰ ਜਰਸੀ, ਦੂਜੇ ਸੂਏ ਸੰਧੂ ਸਾਹਿਬ।
ਲਓ ਵੀ, ਲਓ ਵੀ ਦੋਸਤੋ ਕੋਕਾ ਕੋਲਾ ਜਿਹਾ ਰੰਗ ਆ, ਬਰਾਊਨ ਕਾਫੀ ਕਲਰ ਜਿਹਾ ਕਲਰ ਆ ਇਹਦਾ। ਤੇ ਸ਼ੇਰੇ ਸੂਆ ਕਿੰਨਵਾਂ ਹੋਊਗੀ ਇਹ?
ਬਾਕੀ ਠੰਡ ਸੂਆ ਦੂਜਾ ਸੰਧੂ ਸਾਹਿਬ ਦੂਜਾ, ਬਾਕੀ ਠੰਡੀ ਧੀਰੀ ਸੰਧੂ ਸਾਹਿਬ ਬੜੀ ਆ।
ਲਓ ਜੀ, ਸੋ ਹੈ ਸੀਲ ਸਾਊ ਆ ਪੂਰੀ।
ਹਾਂਜੀ ਹਾਂਜੀ, ਐ ਜਿਸ ਤਰ੍ਹਾਂ ਮਰਜ਼ੀ ਆ। ਹਾਂਜੀ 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 ਹਾਂਜੀ,
ਆਹ ਦੇਖੋ ਜੀ, ਥੋੜਾ ਜਿਹਾ ਉੱਪਰੇ ਬੰਦੇ ਕਰਕੇ ਬੇਸ਼ੱਕ ਮਾੜਾ ਪਸ਼ੂ ਭਾਵੇਂ ਆਸੇ ਪਾਸੇ ਪਰਿਆ ਬਾਪੂ, ਜਿੱਦਾਂ ਮਰਜ਼ੀ ਦੋਸਤੋ ਆਪਾਂ ਨੇੜੇ ਬੈਠੇ ਆ, ਬਿਲਕੁਲ ਵੀ ਉਹ ਨਹੀਂ ਹੈਗੀ ਪਸ਼ੂ 'ਚ ਕੋਈ ਹਲਕਤ ਜੀ ਮਨਾਵੇ, ਠੀਕ ਆ।
ਨਹੀਂ ਕਰਦੀ ਨਹੀਂ ਸੰਧੂ ਸਾਹਿਬ। ਹਾਂਜੀ ਹਾਂਜੀ
ਮੁੱਠੀ ਥਣ ਆ ਪੂਰਾ।
ਤੇ ਸ਼ੇਰੇ ਨੂੰ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਅੱਜ ਅੱਠ ਕੁ ਦਿਨ ਹੋ ਗਏ ਸੂਈ ਨੂੰ।
ਅੱਠ ਕੁ ਦਿਨ ਹੋ ਗਏ ਆ।
ਹਾਂਜੀ, ਜਿਹੜੇ ਸਹੀ ਸਹੀ ਅੱਠ ਦਿਨ ਹੋ ਗਏ ਆ।
ਲਓ ਜੀ, ਅੱਠ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ। ਸੋ ਜਰਸੀ ਦੇ ਵਿੱਚ ਜਿਹੜਾ ਕੋਈ ਵੀਰ ਲੱਭ ਰਿਹਾ ਵੀ ਜਰਸੀ ਦੇ ਵਿੱਚ ਅੰਗ ਖਰੀਦਣ ਬਾਰੇ, ਉਹ ਤੁਸੀਂ ਜ਼ਰੂਰ ਸੌਦਾ ਕਰ ਲਿਓ।
ਹਾਂਜੀ ਹਾਂਜੀ।
ਮਗਰ ਬੱਚਾ
ਮਗਰ ਬੱਚਾ ਸੰਧੂ ਸਾਹਿਬ, ਸੰਧੂ ਸਾਹਿਬ ਟੀਕਾ ਹੀ ਉਹਨਾਂ ਨੇ ਐਚ ਐਫ ਦਾ ਭਰਾਤਾ ਏ, ਭਰਾਉਣਾ ਜਰਸੀ ਦਾ ਹੀ ਤੇ ਉਹਨਾਂ ਐਚ ਐਫ ਦਾ ਟੀਕਾ ਭਰਾਤਾ ਏ।
ਬੱਚਾ ਆਹੋ, ਬੱਚਾ ਮਗਰ ਐਚ ਐਫ ਦਾ ਆ ਗਿਆ ਆ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਬੰਦੇ ਨਾ ਬੰਦੇ ਬੰਦੇ ਮਾਤੜ ਹੀ ਵਿਚਾਰੇ ਜਿਨ੍ਹਾਂ ਤੋਂ ਲਈ ਆ ਨਾ, ਤੇ ਉਹਨਾਂ ਨੂੰ ਨਹੀਂ ਸੀ ਪਤਾ ਹੈਗਾ ਇੰਨਾ, ਤੇ ਉਹਨਾਂ ਵਿਚਾਰਿਆਂ ਨੇ ਟੀਕਾ ਇਹ ਭਰਾਤਾ।
ਲਓ ਦੋਸਤੋ, ਬੱਚਾ ਮਗਰ ਐਚ ਐਫ ਬਰੀਡ ਦੇ ਵਿੱਚ। ਅੱਛਾ, ਆ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ। ਕਈਆਂ ਨੂੰ ਨਹੀਂ ਪਤਾ ਹੁੰਦਾ, ਕਈ ਵਿਚਾਰੇ ਬੰਦੇ ਉਹੋ ਜਿਹਾ ਹੀ ਬੱਚਾ ਦੇਣਾ।
ਬਸ ਆ ਜਿਹੋ ਜਿਹਾ ਟੀਕਾ ਭਰ ਦਿੱਤਾ ਉਹੋ ਜਿਹਾ ਬੱਚਾ ਆ ਜਾਣਾ ਜੀ।
ਹਾਂਜੀ ਹਾਂਜੀ।
ਅੱਜ ਕਿੰਨੇ ਦਿਨਾਂ ਦਾ ਹੋਊਗਾ ਬੱਚਾ ਇਹ?
ਇਹ ਅੱਜ ਹੋਊਗਾ ਕੋਈ ਅੱਠਾਂ ਕੁ ਦਿਨਾਂ ਦਾ ਸੰਧੂ ਸਾਹਿਬ।
ਤੇ ਦੁੱਧ ਕਿੰਨਾ ਦੱਸਿਆ ਸੀ?
ਦੁੱਧ ਪੰਦਰਾਂ ਕਿਲੋ ਹੋਊਗਾ, ਜੇ ਆਨਲਾਈਨ ਕੋ ਮੰਗਾਉਂਦਾ ਤੇ ਚੌਦਾਂ ਕਿਲੋ ਦੀ ਗਰੰਟੀ ਦਾਂਗੇ।
ਪੰਦਰਾਂ ਕਿਲੋ। ਨਹੀਂ, ਐਨ ਪੂਰਾ ਕੰਡੇ ਤੇ ਚਾੜਵਾ।
ਮੈਂ ਨਾ ਲੀਟ ਕੰਡੇ ਤੇ ਚਾੜਵਾਂਗੇ।
ਲੈ ਵੀ ਚੌਦਾਂ ਕਿਲੋ ਦੋਸਤੋ ਵੀਰਾਂ ਦਾ ਪੂਰੀ ਗਰੰਟੀ ਦੇ ਦਾਂਗੇ, ਤਸੱਲੀ ਦੇ ਦਿਆਂਗੇ।
ਹਾਂਜੀ ਹਾਂਜੀ।
ਵੈਸੇ ਹੋਵੇ ਨਾ ਹੋਵੇ ਤੇ ਪੰਦਰਾਂ ਕਿਲੋ ਦੁੱਧ ਹੀ ਆ, ਠੀਕ ਆ।
ਦੁੱਧ ਪੰਦਰਾਂ ਕਿਲੋ ਹੀ ਹੋਊ ਸੰਧੂ ਸਾਹਿਬ।
ਤੇ ਬਾਕੀ ਨਸਲ ਜਾਤ ਆ, ਬਾਕੀ ਥੋੜਾ ਜਿਹਾ ਖੁਰਾਕ ਥੋੜਾ ਜਿਹਾ ਪੱਠੇ ਡੱਕੇ ਖਾ ਕੇ ਰੱਜਣ ਵਾਲਾ ਪਸ਼ੂ ਆ।
ਹਾਂਜੀ ਹਾਂਜੀ। ਥੋੜੀ ਬਾਕੀ ਕੱਲ ਦੀ ਸੰਧੂ ਸਾਹਿਬ ਆਈ, ਥੋੜੇ ਜਿਹੇ ਇਹਨਾਂ ਨੇ ਪੱਠੇ ਘੱਟ ਖਾਦੇ ਨੇ, ਮਗਰਲੇ ਘਰ ਦਾ ਨਾ ਕੀਤਾ ਬੜਾ ਏ, ਤੇ ਐ ਕਰਕੇ ਨਾ ਥੋੜੀ ਜੀ ਰੁੱਖੀ ਜੀ ਜਾਪਦੀ ਆ, ਬਾਕੀ ਰਾਜੀ ਰੂਜੀ ਪੂਰੀ ਆ।
ਹਾਂ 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 ਹਾਂ। ਤੇ ਪੱਠੇ ਨਹੀਂ ਖਾਦੇ ਤੇ ਪਸ਼ੂ ਪੇਟ ਵਾਲੇ ਪਾਸੇ ਭੁੱਖਾ ਹੀ ਲੱਗਣਾ, ਠੀਕ ਆ ਜੀ।
ਹਾਂ, ਭੁੱਖਾ ਲੱਗਦਾ। ਹਾਂਜੀ ਹਾਂਜੀ ਸੰਧੂ ਸਾਹਿਬ। ਬਾਕੀ ਇਹ ਆ ਵੀ ਪਿਓਰ ਜਰਸੀ ਆ, ਕੋਈ ਇਹ ਨਹੀਂ ਵੀ ਮੰਨ ਸਕਦਾ ਵੀ ਮੰਨ ਲਓ ਦੋਗਲੀ ਨਹੀਂ ਆ।
ਨਹੀਂ ਦੋਗਲੀ ਨਹੀਂ ਗੀ, ਕ੍ਰੋਸ ਨਹੀਂ ਗੀ, ਹੈ ਪਿਓਰ ਹੀ ਆ, ਪਰ ਰੰਗ ਚਲੋ ਬਰਾਊਨ ਕੋਕਾ ਕੋਲਾ ਜਾਂ ਕਲਰ ਆ, ਕਾਫੀ ਕਲਰ।
ਹਾਂਜੀ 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 ਹਾਂਜੀ। ਰੰਗ ਤੇ ਚਲੋ ਕੁਝ ਦਿੱਤਾ ਹੈ।
ਲਓ ਜੀ, ਸੋ ਰੰਗ ਦੋਸਤੋ ਕਾਫੀ ਕਲਰ ਆ, ਠੀਕ ਆ ਜੀ।
ਹਾਂਜੀ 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 ਹਾਂਜੀ।
ਲਿਆ ਵੀਰ ਸ਼ੇਰੇ ਖੋਲ ਕੇ ਦਿਖਾਈਏ ਵੀਰਾਂ ਨੂੰ ਤੋੜ ਕੇ ਇੱਧਰ। ਸੋ ਚੌਦਾਂ ਪੰਦਰਾਂ ਕਿਲੋ ਦੋਸਤੋ ਇਹ ਹੁਣ ਦੁੱਧ ਚਵਾ ਰਹੀ ਆ। ਬਾਕੀ ਹੁਣ ਚਵਾਈ ਦਾ ਸਮਾਂ ਹੋਇਆ ਪਿਆ, ਠੀਕ ਆ ਜੀ। ਬਣਿਆ ਥਣੇ ਆਰਡਰ ਤੁਹਾਨੂੰ ਨਜ਼ਰ ਆ ਜਾਊਗਾ। ਆਹ ਦੇਖੋ, ਥੋੜਾ ਅੱਗੋਂ ਘੁਮਾ ਲਿਆ ਸ਼ੇਰੇ। ਲਓ ਜੀ, ਸੋ ਫੇਸ ਫੂਸ ਕੁਆਲਿਟੀ ਦੇ ਕਰੋ ਚੈੱਕ, ਠੀਕ ਆ ਜੀ। ਬਹੁਤ ਸੋਹਣੀ ਫੇਸ ਕੁਆਲਿਟੀ ਹੈ, ਛੋਟਾ ਕੰਨ, ਛੋਟੀ ਬੂਥੀ, ਠੀਕ ਆ। ਸੋ ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ। ਵੀ ਗੱਲ ਉਹੀ ਹੈ ਦੋਸਤੋ, ਕਈ ਵਾਰ ਪਸ਼ੂ ਇੱਕ ਦੋ ਦਿਨ ਨਵਾਂ ਆਇਆ ਹੋਵੇ ਤੇ ਜੀ ਜੂ ਨਹੀਂ ਲਾਉਂਦਾਗਾ, ਉਹਦੇ ਕਰਕੇ ਪੱਠਾ ਡੱਕਾ ਵੀਰਾਂ ਦਾ ਵੀ ਘੱਟ ਚੱਕਿਆ, ਰੱਜੀ ਰੁੱਜੀ ਘੱਟ ਆ, ਠੀਕ ਆ ਜੀ। ਤੇ ਬਾਕੀ ਦੁੱਧ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਇਹਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਨੇ ਚੋ ਲੈਣਾ ਇੱਥੇ ਆਣ ਕੇ, ਠੀਕ ਆ। ਸੋ ਪੱਧਰ ਲੇਵਾ ਵਿਖਾਲਾ, ਬੈਕ ਸਾਈਡ ਤੋਂ ਵੀ ਜੇਕਰ ਦੇਖੀਏ ਤਾਂ ਪੱਧਰ ਲੇਵਾ ਵਿਖਾਲਾ, ਠੀਕ ਆ। ਤੇ ਥਣ ਪੂਰਾ ਮੁੱਠੀ ਆ, ਕੋਈ ਇਹ ਨਾ ਵੀਰ ਸੋਚੇ ਵੀ ਖਰੇ ਥਣ ਕੋਈ ਛੋਟਾ ਹੋਊਗਾ, ਥਣ ਪੂਰਾ ਹੱਥੀ ਚਵਾਈ ਵਾਲਾ ਕਰੋ ਚੈੱਕ। ਆਹ ਦੇਖੋ ਜੀ, ਆ ਦੇਖੋ। ਲਓ ਜੀ, ਸੋ ਅਗਲੇ ਪਿਛਲੇ ਥਣਾਂ ਦਾ ਸਾਈਜ਼ ਚੰਗਾ, ਠੀਕ ਆ ਜੀ। ਸੋ ਚੰਗਾ ਚਵਾ ਕਰਾ ਜੂਗੀ ਕਰਮਾਂ ਵਾਲੀ। ਵੈਸੇ ਹੁਣ ਪੰਦਰਾਂ ਚੌਦਾਂ ਕਿਲੋ ਦੁੱਧ। ਲੈ ਵੀ ਸ਼ੇਰੇ, ਕਿੰਨੇ ਦੀ ਹੋਊਗੀ ਵੀਰੇ?
ਸੰਧੂ ਸਾਹਿਬ ਮੰਗਣ ਦੇ ਲੋਕੀ ਪੈਂਹਠ ਸੱਤਰ ਮੰਗੀ ਜਾਂਦੇ, ਆਪਾਂ ਸੰਤਾਲੀ ਹਜ਼ਾਰ ਦੀ ਦੇ ਦਾਂਗੇ। ਹਾਂ ਨਾ।
ਸੰਤਾਲੀ ਦੀ?
ਹਾਂਜੀ ਹਾਂਜੀ।
ਯੈਸ ਨੋ ਜੀ?
ਕੋਈ ਨਹੀਂ, ਕਰ ਲਾਂਗੇ ਥੋੜਾ ਬਹੁਤਾ ਮਾਨ ਤਾਨ। ਆਪਾਂ ਮੁੱਲ ਓਨਾ ਹੀ ਕਰਨਾ ਜਿੰਨਾ ਕੁ ਲੈ ਲੈਣਾ, ਐਵੇਂ ਜ਼ਿਆਦਾ ਵੀ ਮੁੱਲ ਕਰਕੇ ਮੁੜ ਕੇ ਘਟੀ ਜਾਈਏ। ਤੇ ਬਾਕੀ ਕਰ ਲਾਂਗੇ ਮੌਕੇ ਤੇ ਮਾਨ ਤਾਨ।
ਉਹ ਸਹੀ ਹੈ। ਪਹਿਲਾਂ ਹੀ ਮੰਗ ਲਿਆ ਪਚਵੰਜਾ ਤੇ ਬਾਅਦ ਚ ਦੋ ਹਜ਼ਾਰ ਛੱਡ ਦੋ, ਤਿੰਨ ਹਜ਼ਾਰ ਛੱਡ ਦੋ।
ਆਹੋ, ਨਹੀਂ ਆਪਾਂ ਓਨਾ ਹੀ ਗੱਲ ਕੀਤੀ ਆ। ਤੇ ਬਾਕੀ ਇਹ ਆ ਵੀ ਦੁੱਧ ਇਹਨੇ ਸਤਾਰਾਂ ਅਠਾਰਾਂ ਕਿਲੋ ਦੇਈ ਜਾਣਾ ਆਰਾਮ ਨਾਲ।
ਠੀਕ ਆ ਜੀ, ਠੀਕ ਆ ਜੀ। ਤੇ ਚੰਗੀ ਆ, ਇਹਨਾਂ ਦੁੱਧ ਚਵਾਈ ਜਾਵੇ, ਇੰਨੇ ਰੇਟ ਦੇ ਵਿੱਚ ਕੋਈ ਮਾੜਾ ਨਹੀਂਗਾ, ਬਹੁਤ ਵਧੀਆ।
ਹਾਂਜੀ ਹਾਂਜੀ। ਮਾੜਾ ਨਹੀਂ ਸੰਧੂ ਸਾਹਿਬ, ਇੱਕ ਨਾਲੇ ਉਂਝ ਬਰੀਡ ਦੇ ਵਿੱਚ ਆ, ਇਹ ਕਿਹੜੀ ਉਤਰਾ ਹੈ।
ਲਓ ਜੀ, ਇੱਕ ਵਾਰ ਦੋਸਤੋ ਉਲਟ ਬਹਿਣੀ ਵਾਲੀ ਪਾਸਿਓਂ ਤੁਸੀਂ ਥਣ ਵੇਖੋ, ਬੇਣ ਵੇਖੋ, ਨਾੜਾਂ ਹਵਾਨੇ ਲੇਵੇ ਤੇ।
ਹਾਂਜੀ ਹਾਂਜੀ
ਸੋ ਚੌਦਾਂ ਪੰਦਰਾਂ ਕਿਲੋ ਤੇ ਚੱਲ ਰਹੀ ਹੈ, ਠੀਕ ਆ ਜੀ। ਦੁੱਧ ਚੰਗਾ ਚਵਾਜੂ ਕਰਮਾਂ ਵਾਲੀ, ਠੀਕ ਆ। ਸੂਈ ਨੂੰ ਦਿਨ ਵੀ ਥੋੜੇ ਹੋਏ ਆ, ਬਹੁਤ ਵਧੀਆ ਚੰਗੀ ਆ। ਅੱਛਾ ਸ਼ੇਰ, ਇਧਰਲੇ ਪਾਸੇ ਵੀ ਇੱਕ ਆਪਣੇ ਕੋਲ ਜਿਹੜੀ ਆਹ ਵੈੜ ਖੜੀ ਹੈ, ਇਹ ਗਾਂ ਦੀ ਵੀਰੇ ਕੀ ਡਿਟੇਲ ਆ?
ਹਾਂਜੀ ਹਾਂਜੀ। ਇਹ ਸਾਹੀਵਾਲ ਕ੍ਰੋਸ ਚ ਆ ਗਈ ਸੰਧੂ ਸਾਹਿਬ, ਇਹ ਬਲੈਕ ਰੰਗ ਚ ਕ੍ਰੋਸ ਜਿਹਾ ਪੰਚਿਆ।
ਬਲੈਕ ਰੰਗ 'ਚ, ਹਾਂ,
ਬਾਕੀ ਠੰਡੀ ਧੀਰੀ ਬੜੀ, ਭਾਵੇਂ ਜਿੱਦਾਂ ਮਰਜ਼ੀ ਥੱਲੇ ਬਹੀ ਜੋ ਜੋ ਮਰਜ਼ੀ, ਥਣ ਇਹਨੂੰ ਦੋਹਰਾ ਲੱਗਾ। ਚਵਾ ਚਵਾਈ ਇੰਨੀ ਜ਼ਿਆਦੀ ਆ ਕਿ ਕਾਹਨੂੰ ਗੱਲਾਂ ਕਰਦੇ ਜੋ, ਦੁੱਧ ਦੇ ਥੱਲੇ ਪੰਦਰਾਂ ਕਿਲੋ ਹੀ ਹੋਊਗਾ।
ਮੱਝਾਂ ਵਾਲਾ ਥਣ ਆ। ਹੂੰ
ਇਹ ਜਿੰਨੀ
ਲਓ ਜੀ, ਇਹਨੂੰ ਕਹਿੰਦੇ ਆ ਦੋਹਰਾ ਥਣ, ਵੇਖੋ ਮੱਝਾਂ ਵਾਲਾ ਥਣ, ਠੀਕ ਆ।
ਜਿੰਨੀ ਨਿੱਕੀ ਓਨੀ ਤਿੱਖੀ ਸੰਧੂ ਸਾਹਿਬ ਇਹ।
ਲਓ ਜੀ, ਇਹ ਕਰਾਊ ਗੱਲਾਂ ਗਾਂ ਦੀਆਂ ਕਰਮਾਂ ਵਾਲੀ ਦੀ ਫਿਰ।
ਹਾਂਜੀ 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 ਹਾਂਜੀ। ਗਾਂ ਦੀਆਂ ਗੱਲਾਂ ਹੀ ਕਰਾਊ ਸੰਧੂ ਸਾਹਿਬ ਇਹਦੇ।
ਆਹ ਦੇਖੋ। ਅੱਛਾ ਸ਼ੇਰੇ, ਸੂਆ ਕਿੰਨਵਾਂ ਦੱਸਿਆ ਸੀ?
ਹਾਂਜੀ। ਸੂਆ ਦਾ ਸੰਧੂ ਸਾਹਿਬ ਤੀਜਾ ਜੋ।
ਤੀਜਾ। ਤੇ ਦਿਨ ਕਿੰਨੇ ਹੋ ਗਏ ਇਹਨੂੰ?
ਹਾਂਜੀ ਹਾਂਜੀ। ਦਿਨ ਇਹਨੂੰ ਸੰਧੂ ਸਾਹਿਬ ਪੰਦਰਾਂ ਹੋ ਗਏ ਸੂਈ ਨੂੰ। ਐਵੇਂ ਕੱਲ ਦੀ ਗੱਲ ਕਰੀ ਜਾਈਏ, ਮੁੜ ਕੇ ਆਣ ਕੇ ਵੀਰ ਕੋਈ ਆਖੇ ਬਈ ਇਸ ਤਰ੍ਹਾਂ ਤੇ ਉਤਰਾਂ।
ਲਓ ਦੋਸਤੋ, ਪੰਦਰਾਂ ਕੁ ਦਿਨਾਂ ਦਾ ਪੰਦਰਾਂ ਕੁ ਦਿਨਾਂ ਦਾ ਸੂਆ ਮੰਨ ਲਿਓ, ਠੀਕ ਆ ਜੀ।
ਮਗਰ ਵੱਛੀ ਜੋ। ਹਾਂਜੀ
ਮਗਰ ਦੇ ਵੱਛੀ ਆ।
ਹਾਂਜੀ।
ਸੂਆ ਮੇਰਾ ਭਰਾ ਕੋਈ ਤੀਜਾ ਮੰਨ ਲਿਓ, ਆਪਦੀ ਸਮਝ ਆ ਕਿਸੇ ਵੀਰ ਦੀ, ਠੀਕ ਆ ਜੀ। ਸੂਇਆਂ ਦੇ ਵਿੱਚੋਂ ਵੀਰ ਕੋਈ ਤੀਜਾ ਮੰਨ ਲੇ, ਬਾਕੀ ਅੱਗੇ।
ਬਾਕੀ ਦੰਦ ਦੁੰਦ ਕਵਾੜੇ ਵਰਗੇ ਵਹਿੜ ਪਾਣੀ ਆ।
ਹਾਂ
ਤੇ ਬਾਕੀ ਚਲੋ ਜਿੰਨੇ ਕਿਸੇ ਨੇ ਸਮਝ ਆਪਣੀ ਲਾਉਣੀ ਸੰਧੂ ਸਾਹਿਬ, ਅਸੀਂ ਆਪਣੀ ਸਮਝ ਨਾਲ ਦੱਸਤਾ, ਅਗਲੇ ਨੇ ਆਪਣੀ ਸਮਝ ਲਾਉਣੀ ਆ।
ਹਾਂ। ਅੱਛਾ ਸ਼ੇਰੇ, ਦੁੱਧ ਕਿੰਨਾ ਦੱਸਿਆ? ਰਿਪੀਟ ਕਰੀਏ ਇੱਕ ਵਾਰੀ।
ਪੰਦਰਾਂ ਕਿਲੋ ਦੁੱਧ ਹੋਊ ਸੰਧੂ ਸਾਹਿਬ ਦੇ ਥੱਲੇ।
ਪੰਦਰਾਂ ਕਿਲੋ।
ਹਾਂਜੀ ਹਾਂਜੀ।
ਵੀ ਆਪਾਂ ਦੁੱਧ ਉਹਦੀ ਗੱਲ ਕਰਦੇ ਪਏ ਜਿਹੜਾ ਜੋਖਮਾ ਕਿਸੇ ਨੇ ਚੋ ਲੈਣਾ।
ਮੈਂ ਨਾ ਸੰਧੂ ਸਾਹਿਬ ਚੋ ਕੇ ਲੈ ਜੇ ਕੋਈ।
ਠੀਕ ਆ।
ਹਾਂਜੀ ਹਾਂਜੀ। ਇਹਦੇ ਇਹਦੇ ਸੰਧੂ ਸਾਹਿਬ ਕਿਲੋ ਕਿਲੋ ਦੇ ਦੁੱਧ ਥਣਾਂ 'ਚ ਹੀ ਪੈ ਜਾਣਾ, ਜਿੱਡਾ ਥਣ ਲੱਗਾ ਇਹਦਾ।
ਲੈ ਸ਼ੇਰੇ ਵੀਰ,
ਬਹਾਨੇ 'ਚ ਕਿੱਥੇ, ਬਹਾਨੇ 'ਚ ਕਿੰਨਾ ਪਾਉਣਾ ਇਹਨੇ, ਗਲਾਸਾਂ ਵਰਗੇ ਥਣ ਸੰਧੂ ਸਾਹਿਬ, ਇਸ ਤਰ੍ਹਾਂ ਦੀ ਗਾਂ ਲੱਭਦੀ ਨਹੀਂ।
ਬਿਲਕੁਲ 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 ਬਿਲਕੁਲ, ਗਲਾਸਾਂ ਵਰਗੇ ਥਣ ਆ ਕਰਮ ਵਾਲੀ। ਲਓ ਦੋਸਤੋ, ਮੱਝਾਂ ਵਾਲੇ ਥਣ ਆ ਕਰਮ ਵਾਲੀ ਦੇ, ਠੀਕ ਆ।
ਤੇ
ਸ਼ੇਰਾਂ ਦਾ ਵੀ ਕਿਲੋ ਕਿਲੋ ਦੁੱਧ ਦਾ ਗਲਾਸ ਬਿਲਕੁਲ ਜਿਹੜਾ ਥਣਾਂ ਦੇ ਵਿੱਚ ਹੀ ਪੈ ਜਾਣਾ, ਠੀਕ ਆ, ਜਿੱਡਾ ਥਣ ਲੱਗਾ ਇਹਨੂੰ।
ਬਾਕੀ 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 ਸੰਧੂ ਸਾਹਿਬ ਦੂਜਾ ਮਾਰਾ ਕੀ ਨਾਲ ਇਹਦਾ ਭਾਵੇਂ ਧੁੱਪੇ ਬੰਨ੍ਹ ਛੱਡੋ, ਕੋਈ ਪਰਵਾਹ ਨਹੀਂ, ਇਹੋ ਜੀ ਵਹਿੜ ਆ।
ਹਾਂ ਹਾਂ। ਲਓ ਜੀ ਸ਼ੇਰੇ, ਯਾਰ ਕੀ ਪੀਸ ਪੂਰੇ ਲੱਭ ਲੱਭ ਕੇ ਲਿਆਂਦੇ ਛਾਂਟ ਛਾਂਟ ਕੇ ਹੈ।
ਹਾਂਜੀ, ਲੱਭ ਲੱਭ ਕੇ ਲਿਆਂਦੇ ਸੰਧੂ ਸਾਹਿਬ। ਐਤਕੀ ਨਾ ਡਿਮਾਂਡ ਬੜੀ ਕੀਤੀ ਵੀਰਾਂ ਨੇ ਛੋਟੀਆਂ ਵਹਿੜਾਂ ਦੀ, ਤੇ ਆਪਾਂ ਛੋਟੀਆਂ ਲਿਆਂਦੀਆਂ ਲੱਭ ਲੱਭ ਕੇ।
ਆ
ਹਾਂਜੀ ਹਾਂਜੀ।
ਚੰਗੀ ਆ ਵੈੜ।
ਬਾਕੀ ਇਹ ਆ ਵੀ ਇਹਨੇ ਨਾ ਗਰਮੀ ਤੇ ਨਾ ਠੰਡ ਇਹਨੂੰ ਕੋਈ, ਇਹ ਮੱਝ ਆ, ਗਾਂ ਨਹੀਂ ਹੈ ਜੀ।
ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਸ਼ੇਰੇ ਥੋੜਾ ਅਗਾਂਹ ਨੂੰ ਵੀ ਲੈ ਜਾ।
ਬਾਕੀ ਸੰਧੂ ਸਾਹਿਬ ਰੇਟ ਬੜਾ ਜਾਇਜ਼ ਜੋ।
ਅੱਛਾ ਅੱਛਾ, ਠੀਕ ਆ ਜੀ, ਮੋੜ ਲਿਓ।
ਤਾਂ ਦੋਸਤੋ ਨਾਲ ਦੀ ਨਾਲ ਰੇਟ ਪੜਤਾ ਵੀ ਬੜਾ ਵਾਜਬ ਜਾਇਜ਼ ਰਹੂਗਾ, ਠੀਕ ਆ। ਸੋ ਥੋੜੇ ਜਿਹੇ ਪੱਠੇ ਆਪਾਂ ਹਮੇਸ਼ਾ ਗੱਲ ਕਰਦੇ ਵੀ ਛੋਟੀ ਬਰੀਡ ਆ, ਤੇ ਜਿੱਦਾਂ ਕਿ ਆਪਾਂ ਜਰਸੀ ਵੇਖ ਲਈ ਤੇ ਓਡੇ ਕੱਦ ਕਾਠ ਦੇ ਵਿੱਚ ਇਹ ਆ, ਠੀਕ ਆ ਜੀ। ਬਾਕੀ ਜਿੱਡੀ ਕਾ ਪੇਟ ਪੂਟ ਵਾਲੇ ਪਾਸਿਓਂ, ਪੇਟੇ ਪੂਟੇ ਵਾਲੇ ਪਾਸਿਓਂ ਪੂਰੀ ਭਾਰੀ ਆ, ਤੇ ਦੁੱਧ ਬਾਅਦ ਕਰਮਾਂ ਵਾਲੀ ਬਸ ਇੰਨਾ ਕੁ ਨਾਰਮਲ ਚਵਾਈ ਜਾਊਗੀ, ਠੀਕ ਆ। ਦੁੱਧ ਹੁਣ ਵੀ ਸ਼ੇਰੇ ਦਸ ਆ, ਪੰਦਰਾਂ ਚੌਦਾਂ ਪੰਦਰਾਂ।
ਸੰਧੂ ਸਾਹਿਬ ਪੰਦਰਾਂ ਕਿਲੋ ਸੰਧੂ ਸਾਹਿਬ ਠੰਡਾ ਦੁੱਧ ਹੋਊਗਾ।
ਠੀਕ ਹੈ ਜੀ,
ਜੇ ਆਨਲਾਈਨ ਮੰਗਾਉਂਦਾ ਕੋਈ ਵੀਰ ਤੇ ਆਪਾਂ ਚੌਦਾਂ ਕਿਲੋ ਦੀ ਗਰੰਟੀ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਠੰਡੀ ਧੀਰੀ ਸੰਧੂ ਸਾਹਿਬ ਬਹੁਤ ਜ਼ਿਆਦੀ ਆ।
ਲਓ ਜੀ, ਸੀਲਿੰਗਾਂ ਵਾਲੇ ਪਾਸੇ ਰਿਕਾਰਡ ਹੀ ਟੁੱਟੇ ਪਏ ਆ।
ਬਾਕੀ ਚ ਬਾਕੀ ਚਵਾਈ ਬੜੀ ਪੋਲੀ ਸੰਧੂ ਸਾਹਿਬ, ਚਵਾਈ ਦੇ ਕੁੜੀਆਂ ਵੀ ਬਾਲਟੀ 'ਚ ਛੇਕ ਕਰਨ ਤੱਕ ਜਾਂਦੀ ਆ ਤੇ।
ਲਓ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਲਓ ਜੀ, ਚਵਾ ਪਸਮਾ ਦੀ ਵੀ ਚੰਗੀ ਹੈ, ਠੀਕ ਹੈ ਜੀ। ਸੋ ਪੰਦਰਾਂ ਚੌਦਾਂ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ।
ਹਾਂਜੀ ਹਾਂਜੀ
ਸੋ ਗਾਂ ਚੰਗੀ ਹੈ ਦੋਸਤੋ, ਮਗਰ ਇਹਦੇ ਵੱਛੀ ਫੀਮੇਲ ਕਾਫ ਆ।
ਹਾਂਜੀ ਹਾਂਜੀ ਹਾਂਜੀ।
ਤੇ ਸ਼ੇਰੇ ਦੇਵਾਂਗੇ ਕਿੰਨੇ ਦੀ ਵੀਰੇ ਆ?
ਇਹ ਸੰਧੂ ਸਾਹਿਬ ਚਾਲੀ ਹਜ਼ਾਰ ਦੀ ਹਾਂ ਨਾ ਹੀ ਦੇ ਦਾਂਗੇ।
ਚਾਲੀ ਦੀ।
ਹਾਂਜੀ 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 ਹਾਂਜੀ।
ਲੈ
ਮੁੱਲ ਆਪਾਂ ਜਾਇਜ਼ ਹੀ ਰੱਖਣੇ ਆ।
ਕੋਈ ਬਸ ਬਸ ਬਸ।
ਹਾਂਜੀ ਹਾਂਜੀ।
ਲਓ ਦੋਸਤੋ ਅੱਗੇ ਖਰੀਦਣ ਵਾਲਾ ਵੀਰ ਵੀ ਬਿਲਕੁਲ ਨਹੀਂ ਚੰਗਾ, ਰੇਟ ਵੀ ਚੰਗਾ, ਬਿਲਕੁਲ ਨਾਰਮਲ ਜਾਇਜ਼ ਰੇਟ ਆ।
ਬਾਕੀ ਇਹ ਭਾਅ ਸੰਧੂ ਸਾਹਿਬ ਨਹੀਂ ਲੱਭਣਾ, ਨਾ ਇਹਨਾਂ ਦੁੱਧ ਲੱਭਣਾ। ਹਾਂਜੀ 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 ਹਾਂਜੀ। ਹਾਂ ਹਾਂ।
ਲਓ ਦੋਸਤੋ ਛੋਟੇ ਭਾਅ ਪੜਤੇ ਦੇ ਵਿੱਚ ਇਹ ਵਹਿੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਹਾਂਜੀ ਹਾਂਜੀ
ਪੰਦਰਾਂ ਚੌਦਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ।
ਹਾਂਜੀ ਹਾਂਜੀ।
ਥਣ ਮੱਝਾਂ ਵਾਲਾ ਲੱਗਾ, ਠੀਕ ਆ ਜੀ।
ਬਾਕੀ ਝੋਲੀ ਝਾਲੀ ਵਾਲੀ ਸੰਧੂ ਸਾਹਿਬ, ਇਹ ਨਹੀਂ ਗੱਲ ਕੋਈ ਵੀ ਕਿਸੇ ਗੱਲੋਂ ਘੁੱਸੀ ਨਹੀਂ ਆ।
ਹਾਂ ਸਹੀ ਆ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਦੋਸਤੋ ਬਿਲਕੁਲ ਛੋਟੇ ਛੋਟੇ ਭਾਅ ਪੜਤੇ ਆ, ਨਗ ਚੰਗੇ ਆ ਵੀਰ ਸ਼ੇਰੇ ਦੇ ਕੋਲ, ਪਸ਼ੂ ਸਾਰੇ ਸਾਫ ਸੁਥਰੇ ਆ, ਠੀਕ ਆ ਜੀ। ਸੋ ਦੁੱਧ ਵਾਲੇ ਪਸ਼ੂ ਆ, ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਤੱਕ ਤਾਂ ਨਾਰਮਲ ਹੀ ਚੱਲਣ ਡਏ ਆ, ਠੀਕ ਆ ਜੀ। ਦੋ ਨਗ ਜਿਹੜੇ
ਸੰਧੂ ਸਾਹਿਬ ਜੇ ਵਖਾਲੇ ਦੀ ਗੱਲ ਕਰੀਏ ਫਿਰ ਸੋਲਾਂ ਕਿਲੋ ਹੀ ਆ, ਫਿਰ ਸੋਲਾਂ ਕਿਲੋ ਹੀ ਹੋਊਗਾ।
ਆਹ ਆਹ
ਪਰ ਆਪਾਂ ਗੱਲ ਇਹ ਕਰਦੇ ਆ ਵੀ ਜੇ ਕਿਸੇ ਨੇ ਲੀਟਰ ਮਾਰਨਾ ਫਿਰ ਪੰਦਰਾਂ ਕਿਲੋ ਦੁੱਧ ਆ।
ਠੀਕ ਆ,
ਹਾਂਜੀ ਹਾਂਜੀ। ਛੇ ਤੋਂ ਛੇ ਚਵਾਈ ਕਰੀ ਜਾਵੇ ਵੀਰ ਆਪਣਾ, ਸਾਈ ਪਾ ਦੇ ਆਪਾਂ ਨੂੰ।
ਆਹ ਹਾਂਜੀ ਹਾਂਜੀ
ਆਹੋ, ਇੱਕ ਸਾਈ ਵੀਰ ਜੀ ਪਾ ਦਿੰਦੇ ਆ, ਕਈ ਸਾਈ ਨਹੀਂ ਪਾਉਂਦੇ, ਐਵੇਂ ਪਸਮਾ ਕੇ ਆ ਕੇ ਵੇਖੀ ਜਾਂਦੇ। ਅੱਗੇ ਉਦੋਂ ਪਿਛਲੀ ਵੀਡੀਓ 'ਚ ਮੱਝ ਦੀ ਸਾਈ ਨਹੀਂ ਵੀਰ ਨੇ ਪਾਈ, ਮੱਝ ਪਸਮਾ ਕੇ ਤੇ ਆਂਦਾ ਵੀ ਨਹੀਂ ਚੱਲਣੀ।
ਅੱਛਾ ਜੀ, ਹਾਂਜੀ।
ਪਸਮਾਇਆ ਕੀ ਪਤਾ ਲੱਗਣਾ ਵੀ ਦੁੱਧ ਕਿੰਨਾ, ਚੋ ਕੇ ਵੇਖੇ ਜਾਂਦੇ, ਚੋ ਕੇ ਵੇਖੇ ਫਿਰ ਹੀ ਆ।
ਜਾਂ ਤਾਂ ਚੋਕੇ ਵੇਖਣੀ ਪੈਣੀ ਹੈ।
ਉਹ ਬੰਦੇ ਆਏ ਮਗਰੋਂ ਤੇ ਉਹਨਾਂ ਨੇ ਮਾਈ ਚੋ ਕੇ ਉਸ ਵੇਲੇ ਮੈਂ ਲੱਦ ਲਈ, ਤੇ ਉਹ ਪਸਮਾ ਕੇ ਹੀ ਵੇਖ ਗਿਆ।
ਹਾਂ
ਪਸਮਾ ਕੇ ਕੀ ਪਤਾ ਲੱਗੂਗਾ ਵੀ ਕੀ ਗੱਲ ਕੀ ਬਾਤ ਆ।
ਬਿਲਕੁਲ ਬਿਲਕੁਲ ਬਿਲਕੁਲ।
ਚੋਵੇ ਸਹੀ ਬੰਦਾ ਡੰਗਰ ਜਿਹੜਾ ਏਡੀ ਦੂਰੋਂ ਆਇਆ।
ਨਹੀਂ ਵੀ ਨਹੀਂ ਨਹੀਂ ਫਿਰ ਅਸਲੀਅਤ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਤਾਂ ਦੋਸਤੋ ਜੇਕਰ ਏਡੀ ਦੂਰੋਂ ਆਉਂਦੇ ਜੇ ਤਸੱਲੀ ਮੇਰਾ ਵੀਰ ਪੂਰੀ ਫਿਰ ਕਰਿਆ ਕਰੋ ਪਸ਼ੂ ਦੀ, ਸਾਈ ਬਿਆਨ ਆਪਣਾ ਪਾ ਕੇ ਤੁਰਿਆ ਕਰੋ, ਕਿਉਂਕਿ ਦੂਰੋਂ ਨੇੜੇ ਕਿਸੇ ਭਰਾ ਨੇ ਵੀ ਤੁਰਨਾ ਸਾਈ ਬਿਆਨੇ ਤੋਂ ਬਿਨਾਂ ਨਾ ਤੁਰਿਆ ਕਰੋ। ਆਉਂਦਿਆਂ ਤੁਹਾਡੇ ਪਸ਼ੂ ਵਿਕ ਜਾਵੇ ਤੇ ਉਹਦਾ ਕੋਈ ਜਿਹੜਾ ਜ਼ਿੰਮੇਵਾਰ ਨਹੀਂ ਹੋਊਗਾ, ਠੀਕ ਆ।
ਹਾਂਜੀ ਹਾਂਜੀ
ਪਹਿਲਾਂ ਆਪਣਾ ਸਾਈ ਬਿਆਨਾ ਕੋਈ ਹਜ਼ਾਰ ਦੋ ਹਜ਼ਾਰ ਚਾਰ ਹਜ਼ਾਰ ਲੋੜ ਅਨੁਸਾਰ ਜਿੰਨੇ ਵੀ ਆ ਉਹ ਪਾ ਕੇ ਤੁਰੋ ਮੇਰਾ ਭਰਾ, ਠੀਕ ਹੈ ਜੀ। ਇਹ ਬੇਨਤੀ ਆਪਣੇ ਵੱਲੋਂ ਆ, ਠੀਕ ਹੈ ਜੀ, ਕਿਉਂਕਿ ਬਾਅਦ ਵਿੱਚ ਤੁਸੀਂ ਇੱਥੇ ਆਣ ਕੇ ਆਖੋ ਵੀ ਸਾਨੂੰ ਖੱਜਲ ਖਰਾਬੀ ਹੋ ਗਈ, ਵੀਰ ਨੇ ਪਸ਼ੂ ਵੇਚ ਦਿੱਤਾ, ਤੇ ਸਾਈ ਬਿਆਨਾ ਪਾ ਕੇ ਤੁਰੋ।
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ ਹਾਂਜੀ
ਲੈ ਵੀ ਸ਼ੇਰੇ ਮੁੱਲ ਦਾ ਹੋ ਗਿਆ ਭਰਾ, ਇੱਕ ਨੰਬਰ ਬੋਲਦੇ ਆਪਣੇ।
ਹਾਂਜੀ ਹਾਂਜੀ। ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ।
ਠੀਕ ਹੈ ਭਰਾ।
ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਨੰਬਰ ਆ ਵੀਰ ਸ਼ੇਰੇ ਦੇ। ਪਿੰਡ ਮਾਹਣੇ ਤੁਸੀਂ ਵਿਜ਼ਿਟ ਕਰਨੀ ਆ। ਮੱਲੀਆਂ ਪਿੰਡ ਬਿਲਕੁਲ ਲਾਗੇ ਆ। ਮਾਹਣੇ ਮੱਲੀਆਂ ਪਿੰਡ ਬਿਲਕੁਲ ਸੁਰ ਸਿੰਘ ਦੇ ਨਜ਼ਦੀਕ ਆ। ਭੁੱਚਰ ਪਿੰਡ, ਬਿਧੀ ਚੰਦ ਛੀਨਾ, ਇਹ ਥੋੜੀ ਥੋੜੀ ਦੂਰੀ ਤੇ ਪਿੰਡ ਆ। ਆਓ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰੋ। ਸੋ ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਤੁਹਾਨੂੰ ਦਿਖਾਉਣੇ ਸੀਗੇ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।